ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਜਸਪਾਲ। ਅੱਜ ਪਿੰਡ ਚਹਿਲਾਂ ਵਾਲੀ, ਜ਼ਿਲਾ ਮਾਨਸਾ, ਕਬੂਤਰਬਾਜ਼ੀ ਮੁਕਾਬਲਾ ਟੌਪ ਦਾ ਚੱਲ ਰਿਹਾ ਤੇ ਕੁਝ ਕੁ ਕਬੂਤਰਾਂ ਤੇ ਟਾਈਮ ਹੈ ਤੇ ਬਾਕੀ ਸ਼ਾਮਲ ਵੀ ਹੋਈ ਜਾਂਦੇ ਆ। ਲਓ ਜੀ, ਲਓ ਨਜ਼ਾਰੇ ਕਬੂਤਰਬਾਜ਼ੀ ਮੁਕਾਬਲਾ।
ਬੈਂਗਣੀ ਜਾ।
ਕਾਪੀ ਤੇ ਅਮ, ਮੇਵਾ ਸਿੰਘ ਹੈ ਨਾ?
ਹਾਂ, ਮੇਵਾ ਸਿੰਘ ਤੇ ਜੱਸ ਰਾਪਰ।
ਠੀਕ ਹੈ।
ਤਾਂ ਮਸਾਂ ਟਾਈਮ ਮੰਗਿਆ।
ਠੀਕ ਹੈ।
ਜੀ ਬਾਬਾ ਜੀ ਆ ਫਿਰਦਾ ਜੱਸ, ਦਿਖਾਓ।
ਆ ਜੱਸ ਹੈ ਰਾਪੁਰ ਤੇ ਮੇਵਾ ਸਿੰਘੋ ਬਈ ਆ ਹੈ।
ਮਸਾਂ ਟਾਈਮ ਦਿੱਤਾ। ਇੱਕ ਮੰਦਰ ਘਰਾਣਾ।
ਨਿੰਦਰ ਘਰਾਣਾ ਆ ਜੀ, ਨਿੰਦਰ ਘਰਾਣਾ ਚੈੱਕ ਕਰੋ।
ਸਿਰ ਮੱਚ ਗਏ ਬਈ, ਐ ਸੀ ਦੁਸਰ ਕੋ ਸਿਰ ਮੱਚ ਗਏ ਬਈ, ਗੁੜ ਫਰਿੱਜ 'ਚ ਧਰਤਾ, ਪਿਘਲ ਗਿਆ ਜਮਾ।
ਫੋਨ ਵੀ ਆਏ ਸੀ ਦੂਸਰ ਵਾਸਤੇ?
ਪੁੱਛਦੇ ਸੀ ਬਈ ਬਈ ਟਾਂਗੇ ਕੈ ਵਜੇ ਲਵਾਉਂਗੇ?
ਅੱਛਾ।
ਤੇ ਮੁਸ਼ਕਲ ਆ ਬਈ, ਕਿਹੜਾ ਟਾਂਗਾ ਮਿਲਿਆ, ਗਲਗਾਂ ਚੋਂ ਚੱਕਣੇ ਪੈਣਗੇ, ਟੋਟਣ ਮੱਚ ਗਿਆ ਬਈ।
ਠੀਕ ਹੈ।
ਹਾਂ, ਬਾਜੀ ਵਧੀਆ ਹੋਈ ਜਾਂਦੀ ਹੈ।
ਠੀਕ ਹੈ।
ਤੈਨੂੰ ਭੇਜ ਦੇ ਜੇ ਆ ਜਾਏਗਾ ਤਾਂ ਕਿਉਂਕਿ ਅਠਾਰਾਂ ਮਿੰਟ ਰਹਿ, ਅਠਾਰਾਂ ਮਿੰਟ ਕਿੱਥੋਂ
ਕਿੰਨਾ ਟਾਈਮ ਰਹਿ ਗਿਆ ਜਿਹੜੇ ਕਬੂਤਰਾਂ ਦਾ ਟਾਈਮ ਲੱਗਿਆ?
ਬਸ ਦਸ ਮਿੰਟ ਰਹਿ ਗਏ ਜਿਹੜੇ ਕਬੂਤਰਾਂ ਦੇ ਟਾਈਮ ਲੱਗਿਆ।
ਠੀਕ ਹੈ, ਦਸ ਮਿੰਟ ਰਹਿ ਗਏ ਜਿਹੜੇ ਕਬੂਤਰਾਂ ਤੇ ਟਾਈਮ ਲੱਗਿਆ। ਲਓ ਨਜ਼ਾਰੇ ਕਬੂਤਰਬਾਜ਼ੀ ਮੁਕਾਬਲੇ ਦੇ, ਪਿੰਡ ਚਹਿਲਾਂ ਵਾਲੀ। ਰਾਤ ਤਾਂ ਐ ਸੀ ਵੀ ਮੌਸਮ ਠੰਡਾ ਜਿਹਾ ਰਹੂਗਾ, ਪਰ ਰੱਬ ਦੇ ਰੰਗ ਨਿਆਰੇ ਆ। ਬਹੁਤ ਕਬੂਤਰਾਂ ਤੇ ਟਾਈਮ ਲੱਗਿਆ। ਸਾਡਾ ਭਰਾ ਸਤਪਾਲ ਵੀ ਪਹੁੰਚਿਆ ਤੇ ਆਪਣੇ ਵੀ ਕਬੂਤਰ ਦੋ ਛੱਡੇ ਹੋਏ ਆ, ਇੱਕ ਤੇ ਟਾਈਮ ਲੱਗ ਗਿਆ ਸੀ, ਸ਼ਾਮਲ ਹੋ ਗਿਆ ਬੱਚਾ। ਪਿੰਡ ਚਹਿਲਾਂ ਵਾਲੀ, ਜ਼ਿਲਾ ਮਾਨਸਾ, ਪੰਜਾਬ। ਲਓ ਨਜ਼ਾਰੇ ਜੀ ਕਬੂਤਰਬਾਜ਼ੀ ਮੁਕਾਬਲੇ ਦੇ।
ਵੀਹ ਕਬੂਤਰਾਂ ਦੇ ਟਾਈਮ ਹੈ।
ਵੀਹ ਤੇ ਕੋਈ ਗੱਲ ਨੀ। ਮੋਬਾਈਲ ਚੱਲਦਾ ਨੈਟ ਮੋਬਾਈਲ ਦੇਖ ਸਾਫ ਚੱਲਦਾ।
ਸਿੱਧਾ
ਹੂੰ।
ਸਿੱਧਾ ਨੈਟ। ਪਿੰਡ ਵਾਲੇ
ਕੋਈ ਨਾ, ਆਰਾਮ ਨਾਲ ਛੱਡ।
ਪਿੰਡ ਵਾਲੇ ਸਵਾਦ ਲੈਣ ਲੱਗੇ ਕੀ ਕੱਢਣਾ।
ਤੇ ਤੇਰੀ ਥੋੜਾ ਜਾਊਗੀ ਵੀਡੀਓ। ਨੈਟ ਛੱਡਤਾ।
ਹਾਂ।
YouTube।
ਮਾਰ ਲਓ ਭਾਈ ਨਿਗਾਹ ਨੁਗਾ। ਅੰਦਰੂ ਮਾਰ ਲੈ ਨਿਗਾਹ ਨੁਗਾ, ਬਣਾਈਏ ਇੱਕ ਅੱਧਾ ਤਾਂ। ਹਾਂ, ਉਹ ਵੀ ਨਹੀਂ ਹੈਗੀ।
ਬੋਤਲ ਤਾਂ ਹੈ ਨਹੀਂ ਨਾ।
ਸ਼ਾਮ ਨੂੰ ਪੀਵਾਂਗੇ।
ਹਾਂ, ਇਹਦੇ ਵਾਲਾ ਦੇਖ ਬਿੰਦਰੂ, ਤੂੰ ਆਪਦੇ ਨਾਲ ਮਗਰੋਂ ਦੇਖੀ ਮਾੜਾ ਜਿਹਾ।
Desi Lok Pindan de।
Desi Lok Pindan de। ਨੈਟ ਹੀ
ਬਾਜੀ ਪਿੰਡ ਲੈ ਗਏ ਯਾਰ
ਕੀ ਰੰਗ ਕੀ ਹੈ?
ਝੱਲਰ।
ਆ ਉਤਰੀ ਆਉਂਦਾ ਯਾਰ, ਆ ਉਤਰੀ ਜਾਂਦਾ।
Desi Lok Pindan de।
ਆ ਨੀਵੀਂ ਆਊ, ਆ ਮੁੜੀ ਆਉਂਦੀ ਨਿਗਾਹ ਰੱਖੀ।
Desi Lok Pindan de।
ਕਲੀਅਰ ਹੀ ਹੋ ਕੇ ਜਾਊ ਫੇਰ ਸੰਤਰਾ। ਥੱਲੇ ਨੂੰ ਆਈ ਜਾਂਦੀ ਆ ਉਛਲ ਨਾਲ। ਹੂੰ। ਆ ਆਉਂਦੀ ਆ ਟਾਵਰ ਕੋਲ ਦੀ। ਹਾਂ, ਆ ਆ ਗਈ।
ਇਹ ਕਬੂਤਰ ਆਇਆ ਨਵਾਂ ਹੈ ਤਾਂ ਇੰਨਾ ਹੈਗਾ।
ਲਿਖਣ ਸਿਖਾ ਦਿੰਦਾ ਇੰਸਟਾਗ੍ਰਾਮ ਤੇ, ਪੰਜਾਬੀ ਚ ਹੈਗਾ ਮੋਬਾਈਲ।
ਨਵਾਂ ਕਬੂਤਰ।
ਦੇਖ ਅੰਕਲ।
ਆਊ ਕਲੀਅਰ ਹੀ।
ਉਹਨੂੰ ਬਾਜੀ ਨੂੰ ਫੋਨ ਲਾਈ, ਉਹ ਕਹਿੰਦੇ ਮੇਵੇ ਨੇ ਤੁਹਾਨੂੰ ਲਿੰਕ ਪਾ ਦਾਂਗਾ।
ਆ ਲੈ ਆਈ ਜਾਂਦਾ ਉੱਤਰ। ਸ਼ੇਅਰ ਕਰ ਦਿਓ ਗਰੁੱਪ ਆਪਣਾ।
ਚੱਲ।
ਲਓ ਵੀ ਵੀਹ ਕਬੂਤਰਾਂ ਤੇ ਟਾਈਮ ਲੱਗਿਆ ਹੋਇਆ, ਪੂਰਾ ਟੌਪ ਦਾ ਮੁਕਾਬਲਾ।
ਇੱਕ ਆ ਇਹਦਾ ਸ਼ਾਮਲ ਹੈ।
ਕਿੰਨਾ? ਇੱਕ ਸ਼ਾਮਲ ਹੈ, ਇੱਕ ਸ਼ਾਮਲ ਹੋ ਗਿਆ ਬਾਈ, ਬਾਕੀਆਂ ਤੇ ਟਾਈਮ ਹੈ।
ਲਾਲ ਬਾਗ ਨਾਲੇ ਕਈ ਨੇ ਬਈ।
ਆਪਣਾ ਹੀ ਸ਼ਾਮਲ ਹੋਇਆ। ਲਾਲ ਪੱਲਾ, ਹਰੀ ਪੂਛ, ਖੱਬਾ ਲਾਲ ਪੱਲਾ। ਬਾਕੀ ਆਈ ਜਾਂਦੇ ਆ ਕਬੂਤਰ, ਆਉਣਗੇ, ਬਹੁਤ ਉੱਚੇ ਚੜ੍ਹੇ ਆ, ਮਸਾਂ ਦਾ ਦਿਨ ਲੱਗਿਆ ਉਹਨਾਂ ਦਾ। ਸ਼ੇਅਰ ਕਰ ਦਿਓ ਵੀਡੀਓ ਨੂੰ ਬਾਈ, ਹੋਰ ਵੀ ਭਰਾ ਦੇਖ ਲੈਣ ਬਾਜੀ।
ਚੱਲ ਗਏ।
ਹੁਣ ਕੀ ਚੱਲਾਂਗੇ, ਅਗਲਾ ਗਾਲਾਂ ਕੱਢੂ ਵੀ ਕਰ।
ਕਮੈਂਟ ਕਰਕੇ ਦੱਸੋ ਬਾਈ, ਸਹੀ ਚੱਲ ਰਿਹਾ ਨੈਟ?
ਮੇਰਾ ਡੂੰਘੀ ਨਿਗਾਹ ਮਾਰ।
ਆਹ ਕਬੂਤਰ ਆ ਬਾਈ, ਇੱਥੇ ਤਾਹਾਂ ਬੰਦ ਖੜੇ ਆ।
ਦੱਸ ਦੇ ਉਰੇ, ਦੱਸ ਦੋ। ਉਹ ਕਹਿੰਦੇ ਤੇ ਪੜਦੇ ਵਾਲੀ ਕੀ ਗੱਲ ਹੈ ਜੀ? ਬੋਝਨ ਕਹਿ ਕੇ ਦੱਸ ਟਾਈਮ ਪੂਰਾ ਕਰ। ਫੋਨ ਲਾ ਲਾ ਇਧਰੋਂ ਕੇ।
ਓਏ ਤੈਨੂੰ ਬੁਲਾਈ ਜਾਂਦਾ।
ਲਾਲ ਬਗਲਾ ਨਹੀਂ ਯਾਰ, ਰੱਤੀ ਹੈਗੀ ਲਾਲ ਬਗਲਾ, ਕਾਲਾ ਝੰਡਾ।
ਹਾਂ, ਇਹ ਸ਼ਾਮ
ਹਾਂ, ਤਿੱਖੇ ਜਿਹੇ ਨੇ ਵਾਲੇ।
ਤੇ ਜੇ ਪੱਲੇ ਮਾਰਦੀ ਐ।
ਕਬੂਤਰ ਹੀ ਤਾਹਾਂ ਨੂੰ ਗਈ ਆ।
ਤੇ ਕਬੂਤਰ ਹੈ ਨਹੀਂ ਜੀ ਜੇ ਹੁੰਦਾ ਇੱਥੇ। ਆ ਤਾਂ ਜਾ
ਮੋਢਿਆਂ ਦੀ ਲੈ ਜੂ ਚੱਕ ਕੇ।
ਤੇ ਹੋਰ ਆ ਆਪਣੀ
ਮੈਂ ਯਾਰ ਬੱਚਾ ਤਾਂ ਜਾਂਦਾ ਨਹੀਂ ਸਮਾਂ, ਤੂੰ ਮੋੜ ਕੇ ਲਿਆਉਣਾ ਹੈਂ। ਕਿੱਥੇ? ਕਿਹਦਾ ਕਬੂਤਰ ਆ ਕੋਈ?
ਕਿਹੜਾ ਯਾਰ ਮੇਰਾ ਨਾ, ਮੈਨੂੰ ਤਾਂ ਲੋੜ ਨਹੀਂ ਫੜਦੀ, ਮੈਂ ਤਾਂ ਲੈ ਨਾ ਹੀ ਲੈ।
ਠੀਕ ਆ।
ਗੱਗੀ ਕਿਹੜਾ?
ਗੱਗੀ ਲਾਲੇ ਵਾਲੀ ਕਬੂਤਰੀ ਸਹੀ ਕਰ ਦੇ। ਕਾਲੀ ਆ ਗੱਗੀ ਲਾਲੇ ਵਾਲੀ ਬਾਈ ਕਬੂਤਰੀ ਸਹੀ ਹੋ ਗਈ।
ਹੂੰ ਦੋ ਦੋ ਸਹੀ ਹੋ ਗਏ ਬਾਈ।
ਦੋ ਸਹੀ ਹੋ ਗਏ।
ਇੱਧਰ ਬੋਲਿਆ ਕਰ, ਇੱਧਰ ਹੁਣ ਬੋਲ।
ਬਸ ਪਾਤੀ ਹੁੰਦਾ ਗਰੁੱਪ ਚ ਰਿਕਾਰਡਿੰਗ ਕਰਨ ਦਾ ਟਾਈਮ ਵੀਰੇ ਦੱਸਾਂਗੇ ਤੈਨੂੰ।
ਅੱਛਾ,
ਸਾਡਾ ਤਾਂ ਤਾਂ ਖੜਿਆ ਉੱਚਾ।
ਖਾਸੇ ਜਣੇ ਜੁੜ ਗਏ ਨਾ।
ਸੰਦੀਪ ਸਿੰਘ ਕਿਵੇਂ ਆ ਬਾਈ? ਠੀਕ ਆ, ਵਧੀਆ ਵਧੀਆ।
ਮੈਂ ਤਾਂ ਕਹਿੰਦਾ ਸਾਡੇ ਤੈਨੇ ਇੱਥੇ ਆ ਕੇ ਟਾਈਮ ਲਾ ਦੀ। ਆ ਦੇਖ ਲੈ ਫੋਨ ਆਇਆ ਨਾ ਮੈਨੂੰ।
ਖਿੱਚ ਕੇ ਸ਼ੇਅਰ ਕਰ ਦਿਓ ਬਾਈ, ਜਿੰਨੇ ਵੀ ਕਬੂਤਰਬਾਜ਼ ਭਰਾ ਗਰੁੱਪਾਂ 'ਚ ਪਾ ਦਿਓ ਵੀਡੀਓ, ਦੂਜੇ ਭਰਾ ਵੀ ਨਜ਼ਾਰਾ ਲੈ ਲੈਣਗੇ ਲਾਈਵ ਦਾ। ਦੋ ਤਿੰਨ ਸ਼ਾਮਲ ਹੋਏ ਆ।
ਤਿੰਨ ਹੋ ਗਏ ਆਪਣੇ ਵਾਲੇ ਸਣੇ।
ਹੂੰ, ਤਿੰਨ ਹੋ ਗਏ। ਹੂੰ, ਹੁਣ ਕਿੱਧਰ ਗਿਆ?
ਰੰਗ ਦੋਨੇ ਪਾਸੇ ਹਾਂ,
ਐਂ ਦੇਖ ਲਈ ਵੀ ਕਿਹੜੀ ਕੰਨੀ ਤੋਂ ਚੜ੍ਹਦਾ, ਦਿਖਾਉਣਾ ਸੌਖਾ ਹੋ ਜਾਂਦਾ।
ਇੱਥੋਂ ਦੇ ਨਹੀਂ ਪਤਾ ਕਰਨੀ, ਉੱਤੋਂ ਹੀ ਆਇਆ ਕਰਨਗੇ।
ਅੱਜ ਕੱਲ
ਹੂੰ ਹੂੰ
ਬਾਹਾਂ ਤੋਂ ਵਿਚਾਲੇ ਉਤਰਿਆ ਕਰਨਗੇ।
ਇੱਕ ਇੱਕ ਪਾਸੇ
ਪਾਸੇ ਦਾ ਕੰਮ ਨਹੀਂ ਹੈਗਾ।
ਦੋਨੇ ਦੋਨੇ ਪਾਸੇ ਆ।
ਗੁਰੂ ਘਰ ਬਣਦੇ ਨਾ ਇੱਥੇ, ਗੁਰੂ ਘਰ ਤੋਂ ਨਹੀਂ ਲੈਂਦੇ ਆ ਤੇਰੇ ਕਬੂਤਰ ਆਏ ਨੂੰ।
ਹੂੰ ਗੁਰੂ ਘਰ ਤੇ ਨਹੀਂ ਉੜਦੇ।
ਆਏ ਨੂੰ ਆਉਂਦੇ ਆ ਫਿਰ, ਆਉਂਦੇ ਤਾਂ ਹੈਗੇ ਆ ਨਾ।
ਹਾਂ, ਆਏ ਨੂੰ ਆਉਂਦੇ ਆ, ਹਾਂ ਹਾਂ
ਸੰਨ ਤਾਂ ਲੈਂਦੇ ਆ, ਉੱਡਦਾ ਫਿਰ ਇਹਦੀ।
ਹਾਂ ਹਾਂ ਹਾਂ।
ਹੈ।
ਦਿਖਿਆ ਨਹੀਂ ਦੁਬਾਰਾ।
ਆਉਂਦੇ ਆ ਕਬੂਤਰ ਦਿਖਾ ਦੇ ਰੋਜ਼ ਕਰਕੇ
ਬਹਿਣਗੇ, ਬਹਿਣਗੇ।
ਹੈਂ, ਬਿੱਲੇ ਮਾਖੇ ਦਾ ਆ ਜਾਂਦਾ,
ਆਉਂਦੇ ਆ ਕਬੂਤਰ ਸਾਰਿਆਂ ਦੀ ਦਿਖਾ ਦਿਆ ਕਰ।
ਦੂਜਿਆਂ ਦੀ ਚੜਾ
ਆ ਜਾਂਦੇ ਆ ਜੀ ਕਬੂਤਰ ਥੱਲੇ ਆ ਗਏ। ਬਾਕੀਆਂ ਤੇ ਟਾਈਮ ਆ। ਇੱਕ ਉਹ ਬੈਠੀ ਜਾਂਦਾ,
ਹੈਂ,
ਉਹ ਤਾਂ ਕੀ ਪਤਾ ਕਿਹਦਾ ਬੈਠਾ।
ਉਹ ਬੈਠਾ ਨਹੀਂ, ਡਿੱਗਿਆ ਉਹ।
ਨਿਗਾਹ ਤਾਂ ਰੱਖ ਕੇ ਟਿਕਾਣਾ ਪਊਗਾ।
ਹਾਂ, ਮੰਨੀ ਉਹ ਫਿਰ ਥੱਲੇ ਆ। ਇਹ ਹੋਰ ਆ, ਉਹਦੀ ਬੈਠਾ ਬਚਣ ਵਾਲੇ ਦੀ ਚਾਚਾ ਯਾਰ, ਇਹ ਹੋਰ ਆ।
ਉਹਦਾ
ਇਹਦੇ ਕੰਡੀ ਤੇ ਵੀ ਰੰਗ ਆ।
ਪੱਟਿਆ ਹੋਇਆ।
ਚੱਲ ਕੋਈ ਗੱਲ ਨਹੀਂ।
ਤੋੜ ਤੋੜ ਮਾਰੋ ਉਹਦੇ ਪਿੱਠ ਤੇ। ਤੂੰ ਉਲਝਾਈ ਜਾਂਦਾ ਉਹ ਸਾਨੂੰ।
ਮਿੱਠੂ ਨੂੰ ਬਾਜੀ ਦਿਖਾਉਣੀ ਕਿੰਨੀਆਂ ਨਵੇੜੀਆਂ
ਤੂੰ ਤੈਨੂੰ ਬਾਈ ਜਿੱਤੇ ਵਾਲੀ ਅੱਜ ਓਏ।
ਮੁੜਿਆ ਫਿਰ ਦੁਬਾਰਾ।
ਆ ਕਬੂਤਰ ਕੱਟ ਕੇ ਚਾਚਾ ਮੰਜਾ ਤਾਂ ਚੱਲ। ਹਾਂ,
ਉਹਨੂੰ ਕਹਿੰਦਾ ਸੀ ਯਾਰ ਗੁਰਜਾਰੀਆਂ ਵਾਲਾ
ਕੌਣ ਗਿਆ ਕਿੱਧਰ ਉਹ?
ਹਰਦੀਪ ਪਤਾ ਨਹੀਂ ਕਿੱਧਰ ਗਿਆ।
ਤੂੰ ਗੱਲ ਤਾਂ ਸੁਣ ਲੈਂਦਾ ਫਿਰ ਅਗਲੇ ਦੀ।
ਕਿਹਨੂੰ?
ਸੁੱਖੀ ਆ ਇਹ ਫੌਜੀ ਜਨੀਰ।
ਹੁਣ ਇੱਕ ਵਾਰੀ ਵੀ ਨਹੀਂ ਜਾਂਦਾ।
ਇਹ ਬਸ ਐਂ ਹੁੰਦਾ ਕੋਈ ਦੇਣੇ ਲੈਣੇ ਦਾ ਸੰਬੰਧ ਹੁੰਦਾ।
ਮੈਂ ਸ਼ਾਮ ਦਾ ਚੜਿਆ ਹੋਊਗਾ ਜਦ
ਉੱਚਾ ਗਿਆ।
ਦੁਬਾਰਾ ਹੀ ਮੁੜ ਗਿਆ।
ਹਾਂ।
ਵਗ ਗਿਆ ਤਾਂ
ਨਿਗਾਹ ਨਹੀਂ ਰੱਖੀ।
ਮੈਨੂੰ ਲੱਗਦਾ ਤੂੰ ਕਬੂਤਰੀ ਪੰਦਰਾਂ ਵੀਹ ਸ਼ਾਮ ਹੋਣਗੇ ਆਪਣੇ ਕੋਲ।
ਆਪਣੇ ਕਹਿੰਦੇ ਦਾ ਚਾਲੀ ਹੋ ਜਾਣੇ ਆ।
ਆ ਉਹਨਾਂ ਨੂੰ ਆਈ ਜਾਂਦਾ।
ਕੱਲ ਨੂੰ ਵੀ ਮੇਲਾ ਦੇਖਾਂਗੇ ਕਾਸੇ ਨਾਲ।
ਕੋਈ ਨਹੀਂ, ਪਵਾ ਦੀ ਦੁੱਧ।
ਸਾਨੂੰ ਕਿਤੇ ਤੂੜੀ ਪਵਾਉਣ ਵਕਤ ਮੇਲੇ ਦੇਖਣਾ।
ਆ ਬੈਠ ਕਾਲਾ ਆ ਉਹਨਾਂ ਨੂੰ ਆਈ ਜਾਂਦਾ ਹਨਾ ਓਏ।
ਸਾਡੇ ਨਾਲ ਵਾਸਤੇ ਦੇਖੋ ਦੇਖਣੀ ਹੈ।
ਹਾਂ ਹਾਂ, ਆ ਤੇਰੇ ਉੱਤੇ ਆ ਗਿਆ ਹੁਣ।
ਆ
ਆ ਜਿਹੜਾ ਇਧਰੋਂ ਆਈ ਜਾਂਦਾ ਹੈਗਾ।
ਇੱਧਰ ਲੌਂਗੋਵਾਲ ਕਿੰਨੀ ਆ?
ਕੰਦੀ ਕੋਚ ਦੇ ਘਰ ਬਣੀ
ਉਹ ਟੱਪ ਕੇ ਯਾਰ ਸਾਡਾ ਰੋਡ ਸਿੰਘ ਤੋਂ ਅੱਡਾ ਹੀ ਟੱਪ ਕੇ ਸਿੱਧਾ ਬਹਿਮਣ ਨੂੰ ਜਾਂਦੀ ਸੜਕ, ਛੋਟੀ ਬਹਿਮਣ ਵੱਡੀ ਤੇ।
ਆਹੀ ਆ। ਆ ਗਿਆ ਆ ਗਿਆ। ਆ ਕਾਲਾ ਮੋਟਾ ਲਾਲ ਟੁੱਸਾ ਵੀ ਆ।
ਹੈ
ਬਿੱਲੇ ਵਾਲਾ ਕਾਲਾ ਮੋਟਾ ਲਾਲ ਟੁੱਸਾ।
ਹਾਂ, ਤੂੰ ਤਾਂ ਤਿੰਨ ਬੈਠੀ ਜਾਂਦੇ।
ਇੱਕ ਯਾਰ ਉਹ ਵੇਖੀ ਜਾਂਦਾ।
ਖੜੇ ਹੋ ਜਾਓ ਬਾਈ ਓਏ, ਕਾਹਤੋਂ ਹੱਥਾਂ ਲੜ ਜਾਓ।
ਕਬੂਤਰਾਂ ਦਾ ਹੁਣ ਦਿਲ ਘਾਊਂ ਮਾਊਂ ਕਰਨ ਲੱਗ ਗਿਆ। ਹਜੇ ਤਾਂ ਮਾੜੀ ਜੀ ਅੱਗ ਹੀ ਪਈ ਐ।
ਐਵੇਂ ਚੜ੍ਹਦੇ ਪੌੜੀ ਖੜੀ ਖੱਤਰ ਮੰਗਾਈ ਐ।
ਲਓ ਵੀ ਕਾਪੀ ਵਾਲਾ ਤਾਂ ਤਾਂ ਚੜਦਾ ਹੁਣ।
ਢਿੱਡ ਫੁੱਟੇ ਰੋੜਾਂ ਦਾ ਵੱਜ ਕੇ ਤੇਰਾ।
ਹਾਂ।
ਬਿੱਲਾ ਬਾਖਾ ਕਬੂਤਰ ਸਹੀ ਕਰਦੇ।
ਲਓ ਜੀ, ਬਿੱਲਾ ਮਾਖਾ ਕਬੂਤਰ ਸਹੀ ਹੋ ਗਿਆ ਇੱਕ।
ਜੱਸ ਤਾਂ ਹਾਂ ਓਏ। ਉਹ ਯਾਰ ਤੂੰ ਆ ਜਾ ਇੱਥੇ ਕੋਈ ਮੋੜਾ ਜਿਹਾ
ਆ ਬੇਲੇ ਛੇਲੇ ਜਾਵੇ ਮੰਜੋ ਠਾਪਰੇ ਮੰਜਾ ਫੜਾ ਸਾਨੂੰ ਤਾਂ।
ਫੇਰ ਇਹਨੂੰ ਕਰ ਲੈਣ ਦੇ ਤਸੱਲੀ।
ਬਿੱਲਾ ਮਾਖਾ ਓਏ।
ਆ ਫੜ ਦੇ ਵੇ ਤੂੰ। ਮੈਂ ਯਾਰ ਕਹਿੰਦਾ ਮੈਨੂੰ ਸੀ ਉਹ ਕਿੱਧਰ ਗਿਆ?
ਕਿੱਧਰ ਲੰਘ ਗਏ?
ਮੈਂ ਤਾਂ ਇੱਥੋਂ ਛਾਲ ਮਾਰ ਕੇ ਨਾ ਚੜਦਾ ਢਿੱਡ ਤੋਂ ਨਾ ਚੜਿਆ ਜਾਵੇ।
ਆ ਬਈ ਯਾਰ, ਆਮ ਦੀ ਉਰਲੇ ਪਾਸੇ। ਕਿਹੜਾ? ਇਹਨਾਂ ਦੇ ਕਿੱਥੇ ਆ?
ਲਓ ਵੀ ਮੰਜਾ ਵੀ ਚੜਾ ਲਿਆ, ਪ੍ਰਬੰਧ ਪੂਰਾ ਵਧੀਆ ਆ। ਦੇਖੋ ਕੈਂਪਰ ਪਾਣੀ ਦਾ ਪੂਰਾ ਵਧੀਆ ਪ੍ਰਬੰਧ ਹੈ।
ਉਹ ਚੜੀ ਜਾਂਦਾ ਓਏ,
ਆ ਕਾਲੀ ਪੂਛ ਵਾਲਾ ਕਰੋ।
ਉਹ ਮੁੜ ਗਿਆ ਪਰਾਂ ਨੂੰ, ਉਹ ਚੜੀ ਜਾਂਦਾ ਆ ਆਉਂਦਾ ਉਹ ਕੱਲਾ ਕੱਲੀ ਪੂਛ ਕਾਲੀ ਵਾਲਾ ਕੱਲਾ
ਆ ਗਿਆ।
ਆ ਆਉਂਦਾ, ਆ ਆਉਂਦਾ,
ਆ ਆਉਂਦਾ ਬਈ ਕੱਲਾ। ਆਪ ਕੋਟ ਧਰਮੂ ਬਈ।
ਜਿਹੜਾ ਮੰਦਰਾ ਹੋ ਜਾਂਦਾ।
ਉਹ ਮੁੜ ਗਿਆ ਪਰਾਂ ਨੂੰ, ਪਰਾਂ ਨੂੰ।
ਇਹਦਾ ਬੋਤਲ ਵੀ ਆ।
ਬੋਤਲ ਕਿਉਂ ਹੈ? ਪੂਛ ਹੈ।
ਬੋਤਲ ਬੋਤਲ ਹੈ।
ਦੇਖ ਲੈ ਸਮਾਰ ਕੇ। ਉਹ ਕੱਲੀ ਕਾਲੀ ਪੂਛ ਆ ਯਾਰ।
ਕਾਲੀ ਪੂਛ ਆ ਬਾਈ ਉਹਦੀ, ਕੱਲੀ ਕਾਲੀ ਪੂਛ ਆ।
ਓ ਯਾਰ ਆ ਕੱਲੀ ਕਾਲੀ ਪੂਛ ਵਾਲਾ ਲੱਭੀ
ਬੋਤਲ ਆ ਯਾਰ ਬਾਈ।
ਬੋਤਲ। ਓਏ ਰਾਜ ਹਾਂ ਮੁੜਾਉਣਾ ਪੂਛ ਤੇ ਹੀ ਹੈ।
ਉਹ ਇੱਕ ਤਾਂ ਬਗਲਾਂ ਵਾਲਾ।
ਸਾਰੀ ਨਿਗਾਹ ਚ
ਉਹੀ ਨਹੀਂ, ਇਹਦਾ ਬੋਤਲ ਜਾਂ ਟੂਸੇ ਵੀ ਦਿੰਦੇ ਆ ਮਾੜੇ ਮਾੜੇ ਦਿਖਾਈ ਗਾ ਨਿਗਾਹ ਮਾਰੀ ਇਹੀ ਆ ਮੈਂ ਵੀ ਬੋਤਲ ਬਈ।
ਕੱਸੇ ਰਲ ਗਿਆ।
ਓਏ ਆ ਆਉਂਦਾ ਯਾਰ, ਆ ਤੁਹਾਡੇ ਉੱਤੇ ਹੀ ਆ ਗਿਆ।
ਇਹਦੇ ਟੂਸੇ ਆ ਮਾੜੇ ਮਾੜੇ, ਨਾਲੇ ਤੇ ਨਾਲੇ ਬੋਤਲ ਬੋਤਲ ਆ ਗਈ।
ਹਾਂ ਬੋਤਲ
ਆ ਦੇਖ ਲਓ ਹੁਣ ਜਮਾ ਉੱਤੇ ਆ
ਬੋਤਲ।
ਤੇਰਾ ਹੱਕ ਬੰਦਾ ਦੇਖਣ ਦਾ, ਪਰ ਉਹ ਨਹੀਂ ਹੈਗੀ ਇਹ ਹੋਰ ਪਾਸੇ
ਹੂੰ।
ਕੱਲੀ ਪੂੰਛ ਵਾਲਾ ਤਾਂ ਯਾਰ ਢਿੰਗੜ
ਕਰ ਦੋ ਬਾਈ ਸ਼ੇਅਰ ਵੀਡੀਓ ਨੂੰ, ਭੇਜ ਦੋ ਸਾਰੇ ਆਲ ਇੰਡੀਆ, ਪੰਜਾਬ, ਹਰਿਆਣਾ।
ਬਾਈ ਵੀ ਹੁਣ ਮਿੰਟ ਬਾਅਦ ਵੀ ਨਹੀਂ ਸ਼ਾਮ ਲਾਉਂਦਾ ਬਾਈ ਬਣ ਕੇ, ਰਿਕੁਐਸਟ ਹੀ ਹੈ ਯਾਰ। ਇੱਕ ਮਿੰਟ ਰਹਿੰਦਾ ਦੇਖ ਲਓ।
ਇੱਕ ਮਿੰਟ ਰਹਿ ਗਿਆ।
ਹੋ ਹੀ ਗਿਆ।
ਇੱਕ ਮਿੰਟ ਬੋਤਲ ਆ ਜਾਂਦੀ ਹੈ, ਆ ਜਾਂਦੀ ਟੂਸੇ ਵਾਲੀ ਬੋਤਲ ਜੀ।
ਹਾਂ ਹਾਂ ਬੋਤਲ।
ਕਬੂਤਰ ਫੇਰ ਚੜ ਗਏ ਜੀ ਦੁਬਾਰੇ।
ਨਹੀਂ ਨਹੀਂ ਯਾਰ, ਗਲਤ ਤਾਂ ਆਪਾਂ ਕਰਦੇ ਨਹੀਂ।
ਆਪਣੇ ਵਾਲੇ ਵੀ ਦੋਨੇ ਚੜ ਗਏ। ਆ ਲਓ ਜੀ,
ਚਾਰ ਸਾਹਮਣੇ।
ਚੌਵੀ ਚੋਂ ਚਾਰ ਸ਼ਾਮਲ ਹੋਇਆ। ਧੱਕਾ ਹੈ, ਰੱਬ ਦਾ ਧੱਕਾ ਹੈ, ਬਾਹਲੀ ਗਰਮੀ ਕਰ।
ਐ ਨਹੀਂ ਉੱਥੇ ਕਹਿੰਦੇ ਵੀ ਤੇਰਾ ਹੈ ਹੀ ਨਹੀਂ।
ਹੁਣ ਸੁਣਿਆ ਉੱਥੇ ਜਾ ਕਹਾਂ ਜਾ ਕੇ ਕਰ ਲਾ
ਲਓ ਜੀ, ਤੁਹਾਨੂੰ ਕਾਪੀ ਵਾਲੇ ਕੋਲੇ ਲੈ ਕੇ ਚੱਲਦੇ ਆ, ਇੱਥੇ ਹੀ ਖੜੇ।
ਚੌਵੀ ਕਬੂਤਰਾਂ ਤੇ ਟਾਈਮ ਸੀ, ਚਾਰ ਸ਼ਾਮਲ ਹੋਏ, ਵੀਹ ਕੱਟੇ ਗਏ।
ਨਾਂ ਤਾਂ ਬੋਲ ਦੋ।
ਨਾ।
ਆ ਕਮੈਂਟਾਂ 'ਚ ਕਮੈਂਟਾਂ 'ਚ ਪੁੱਛੀ ਜਾਂਦੇ ਆ।
ਵੀ ਕਿਹਦੇ ਕਿਹਦੇ ਕੱਟੇ ਗਏ?
ਹਾਂ।
ਸ਼ਾਮਲ ਚਾਰ ਲੈ ਲਿਸਟ ਹੀ ਪਾ ਲੈਣਾ।
ਨਾ, ਲਿਸਟ ਨਹੀਂ, ਬੋਲ ਕੇ ਪਾ ਦੇ, ਨਾਲ ਅਗਲੇ ਨੂੰ ਸਾਰਾ ਕਲੀਅਰ ਹੋ ਜਾਂਦਾ। ਪਿੰਡ ਵੀ ਬੋਲ ਦੇ।
ਪਿੰਡ ਮੌਜੀਆ ਬਾਈ, ਜਿਹੜੇ ਹੁਣ ਕਬੂਤਰ ਟਾਈਮ 'ਚ ਕੱਟੇ ਗਏ ਆ।
ਪਿੰਡ ਚਹਿਲਾਂ ਵਾਲੀ ਆ।
ਬਾਈ ਪਿੰਡ ਚਹਿਲਾਂ ਵਾਲੀ, ਜਿਹੜੇ ਕਬੂਤਰ ਹੁਣ ਟਾਈਮ ਗਏ ਆ ਇੱਕ ਪੰਜਾਹ ਵਾਲੇ ਚ: ਫੌਜੀ ਤਲਵੰਡੀ, ਆਮਣਾ ਸ਼ੇਖਪੁਰਾ ਸ਼ੇਖਪੁਰਾ, ਸੁਖਵੰਦਰ ਗੇਲੇ, ਤਰਨ ਨੰਗਲ, ਪ੍ਰਦੀਪ ਔਤਾਂ ਵਾਲੀ, ਨਿੱਕਾ ਭੈਣੀ ਬਾਗਾ, ਜਿੰਦਰ ਬਦਿਆਲਾ, ਖੁਸ਼ੀ ਕੋਟਲੀ, ਕਾਲਾ ਤਲਵੰਡੀ, ਜਗਸੀਰ ਝਨੀਰ, ਮਾਣਾ ਕੁੱਤੀ ਵਾਲਾ, ਸੁੱਖਾ ਡਾਬਾਂ ਵਾਲੀ, ਮੰਦਰ ਘਰਾਂਗਣਾ, ਲਵਲੀ ਭੰਮੇ, ਖੰਡ ਵੀਰੇ ਵਾਲਾ, ਅਰਸ਼ ਕੋਟ ਧਰਮੂ, ਮੇਵਾ ਭੰਮੇ ਤੇ ਰੀਤ ਖਿਆਲਾ। ਇਹਨਾਂ ਚੋਂ ਬਾਈ ਇੱਕ ਬਿੱਟੂ ਬੇਲਿਆਂ ਵਾਲਾ ਕਬੂਤਰ ਵੀ ਸਹੀ ਹੋ ਗਿਆ ਸੀਗਾ। ਉੱਨੀ ਕਬੂਤਰ ਕੱਟੇ ਗਏ ਆ।
ਠੀਕ ਹੈ ਜੀ, ਤੇ ਹੁਣ ਬਾਈ ਜੀ ਜਦੋਂ ਟਾਈਮ ਲੱਗਿਆ ਉਦੋਂ ਆਪਾਂ ਲਾਈਵ ਕਰਾਂਗੇ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ।
ਆਹੀ ਕੰਮ ਕਰ ਲਿਆ ਕਰ।